ਮੈਂ ਐਸ ਆਈ ਰਜਿੰਦਰ ਸਿੰਘ, ਟਰੈਫਿਕ ਜ਼ੋਨ ਨੰਬਰ ਪੰਜ ਇੰਚਾਰਜ ਹਾਂ। ਮੇਰੇ ਪੁਤਲੀਘਰ ਲੱਗੇ ਕਰਮਚਾਰੀ ਐਸ ਆਈ ਪਵਨ ਕੁਮਾਰ ਦਾ ਬਰਥਡੇ ਸੀ ਅੱਜ, ਮੈਨੂੰ ਪਤਾ ਲੱਗਾ। ਫਿਰ ਮੈਂ ਇਹਨਾਂ ਨਾਲ ਆ ਕੇ ਗੱਲ ਕੀਤੀ ਤੇ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਤੁਹਾਡਾ ਕੇਕ ਲੈ ਕੇ ਛੇ ਸਵਾ ਛੇ ਆਊਂਗਾ। ਮੈਂ ਹੁਣ ਇਹਨਾਂ ਦਾ ਕੇਕ ਲੈ ਕੇ ਇੱਥੇ ਆ ਕੇ ਤੇ ਜਿੱਦਾਂ ਮੇਰੇ ਕਰਮਚਾਰੀ ਨਾਲ ਅਤੇ ਨਾਲ ਇਹਦੇ ਸਟਾਫ ਦੇ ਜਿਹੜੇ ਪੁਆਇੰਟ ਤੇ ਲੱਗੇ ਕਰਮਚਾਰੀ, ਉਹਨਾਂ ਨਾਲ ਕੇਕ ਕੱਟਿਆ ਗਿਆ ਜੀ।
ਕਿੰਨਾ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਸਟਾਫ ਨਾਲ ਜਦੋਂ ਇਸ ਤਰ੍ਹਾਂ ਦੀਆਂ ਸਾਂਝੇ ਕੀਤੇ ਜਾਂਦੇ ਆ?
ਬਿਲਕੁਲ ਜੀ, ਇਹਦੇ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ, ਕਿਉਂਕਿ ਜੇ ਮੈਨੂੰ ਇਹ ਸੁਭਾਵ ਮੌਕਾ ਮਿਲਦਾ, ਜੇ ਮੈਂ ਆਪਣੇ ਕਰਮਚਾਰੀ ਦਾ ਨਾਲ ਲੈ ਕੇ ਆਪਾਂ ਕੇਕ ਕੱਟਦੇ ਆ, ਤਾਂ ਬਹੁਤ ਇਹ ਮੌਕਾ ਆਮ ਬੰਦੇ ਨੂੰ ਹੀ ਮਿਲਦਾ ਕਿ ਮੈਂ ਆਪਣੇ ਕਰਮਚਾਰੀ ਦਾ ਕੇਕ ਕੱਟਿਆ। ਬੜੀ ਖੁਸ਼ੀ ਹੁੰਦੀ ਆ ਮਨ 'ਚੋਂ ਵੀ ਮੈਂ ਮੇਰੇ ਕਰਮਚਾਰੀ ਮੇਰੇ ਨਾਲ ਹੁੰਦੇ ਆ, ਚੌਵੀ ਘੰਟੇ ਡਿਊਟੀ ਕਰਦੇ ਆ, ਘਰ ਜਾ ਨਹੀਂ ਸਕਦੇ। ਆਪਣੀ ਡਿਊਟੀ ਦੇ ਨਾਲ ਨਾਲ ਅਸੀਂ ਇਹਨਾਂ ਦੀ ਖੁਸ਼ੀ ਵੀ ਪੂਰੀ ਮਨਾਉਂਦੇ ਹਾਂ ਜੀ।
ਇਸੇ ਤਰ੍ਹਾਂ ਹੀ ਮੈਂ ਐਸ ਆਈ ਪਵਨ ਕੁਮਾਰ ਜੀ ਨੂੰ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਮੇਰੇ ਮਾਨਯੋਗ ਸੀਪੀ ਸਾਹਿਬ ਵੱਲੋਂ ਤੇ ਡੀਸੀਪੀ ਟਰੈਫਿਕ ਸਾਹਿਬ ਵੱਲੋਂ ਵੀ ਇਹਨੂੰ ਸ਼ੁਭ ਕਾਮਨਾਵਾਂ ਬਰਥਡੇ ਦੀਆਂ ਜੀ।
ਅੱਜ ਮੈਨੂੰ ਪਤਾ ਲੱਗਾ ਕਿ ਮੇਰਾ ਅੱਜ ਬਰਥਡੇ ਹੈ ਤੇ ਜਿਸ ਸੰਬੰਧ ਵਿੱਚ ਬਾਅਦ ਚੋਂ ਮੇਰੇ ਇੰਚਾਰਜ ਸਾਹਿਬ ਨੂੰ, ਜਿਹੜੇ ਮੇਰੇ ਬੀਟ ਦੇ ਇੰਚਾਰਜ ਐਸ ਆਈ ਰਜਿੰਦਰ ਸਿੰਘ ਜੀ, ਉਹਨਾਂ ਨੂੰ ਪਤਾ ਲੱਗਾ ਕਿ ਤੇਰਾ ਬਰਥਡੇ ਪਵਨ ਦਾ, ਮੇਰੀ ਬੀਟ ਦੇ ਵਿੱਚ ਲੱਗੇ ਕਰਮਚਾਰੀ ਦਾ, ਤੇ ਉਹਨਾਂ ਨੂੰ ਇਹ ਹੋਇਆ ਕਿ ਮੇਰੇ ਕਰਮਚਾਰੀ ਜਿਹੜਾ ਵਿਚਾਰਾ ਬਰਥਡੇ ਹੈ ਇੱਥੇ ਕਿਉਂ ਨਾ ਮਨਾਇਆ ਜਾਵੇ ਤੇ ਘਰਦਿਆਂ ਦੇ ਕੋਈ ਟਾਈਮ ਮਿਲਣਾ ਨਹੀਂ, ਤੇ ਇਸ ਕਰਕੇ ਇਹਨਾਂ ਦੇ ਮਨ 'ਚ ਆਇਆ। ਫਿਰ ਇਹਨਾਂ ਨੇ ਇੱਕ ਕੇਕ ਲੈ ਕੇ ਆਂਦਾ, ਜਿਹਦੇ ਨਾਲ ਸਾਰੇ ਜਿਹੜੇ ਬੀਟ ਦੇ ਕਰਮਚਾਰੀ ਜਿਹੜੇ ਮੇਰੇ ਪੁਆਇੰਟ ਤੇ ਹੈਗੇ ਸੀ, ਉਹਨਾਂ ਨੂੰ ਨਾਲ ਸੰਬੰਧਿਤ ਬੁਲਾ ਕੇ ਤੇ ਮੇਰਾ ਬਰਥਡੇ ਬੜੀ ਖੁਸ਼ੀ ਦੇ ਨਾਲ ਮਨਾਇਆ। ਮੈਨੂੰ ਵੀ ਬੜੀ ਖੁਸ਼ੀ ਹੋਈ ਜਿਹਦੇ ਨਾਲ ਕਿ ਮੇਰਾ ਬਰਥਡੇ ਮਨਾਇਆ ਗਿਆ ਇੱਥੇ।
ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਸਾਰੇ ਸਟਾਫ ਜਿਸ ਤਰ੍ਹਾਂ ਤੁਹਾਡੇ ਵਾਸਤੇ ਕੇਕ ਲੈ ਕੇ ਆਏ ਆ?
ਇਹ ਬਹੁਤ ਵੱਡਾ ਦਿਨ ਹੁੰਦਾ ਖੁਸ਼ੀ ਦਾ। ਉਮਰ ਤੇ ਬੰਦੇ ਦੀ ਅੱਗੋਂ ਵੱਧਦੀ ਜਾਂਦੀ ਹੈ, ਪਰ ਬੰਦੇ ਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਬਰਥਡੇ ਮਨਾਇਆ ਗਿਆ। ਸਭ ਕੁਝ ਦੁੱਖ ਦੀ ਦੂਰ ਹੋ ਜਾਂਦੇ ਬੰਦੇ ਦੇ।
ਇੱਕ ਪੁਲਿਸ ਮਹਿਕਮੇ ਦਾ ਸ਼ਬਦ ਹੈ ਫਰਲੋ, ਲੱਗਦਾ ਨਹੀਂ ਸੀਗਾ ਕਿ ਡਿਊਟੀ ਛੱਡ ਕੇ ਫਰਲੋ ਮਾਰ ਕੇ ਤੇ ਘਰ ਜਾ ਕੇ ਤਾਂ ਕਿਉਂ ਨਹੀਂ ਕੀਤਾ ਉਹ?
ਨਹੀਂ। ਨਹੀਂ ਜੀ ਨਹੀਂ, ਮੈਂ ਕਹਿੰਦਾ ਡਿਊਟੀ ਉਹ ਵੀ ਕਰਦੇ ਹੋਏ ਤਾਂ ਮੈਂ ਵੀ ਕਰਦਾ ਹਾਂ। ਮੇਰੇ ਮਨ 'ਚ ਰੁਝਾਵ ਹੈਗਾ ਸੀ ਡਿਊਟੀ ਪ੍ਰਤੀ ਕਿ ਡਿਊਟੀ ਪਹਿਲੇ, ਤੇ ਬਰਥਡੇ ਵੀ ਮਨਾਇਆ ਗਿਆ। ਸਰ ਨੂੰ ਯਾਦ ਹੈਗਾ ਸੀ, ਸਰ ਪੂਰੇ ਟਾਈਮ ਸਿਰ ਮੇਰਾ ਕੇਕ ਲੈ ਕੇ ਆਏ ਤੇ ਨਾਲ ਦਿਨੇ ਡਿਊਟੀ ਵੀ ਹੋ ਗਈ ਤੇ ਸ਼ਾਮ ਨੂੰ ਕੇਕ ਵੀ ਕੱਟਤਾ ਸਰ ਨੇ।
ਕਿੰਨੀ ਖੁਸ਼ੀ ਹੋ ਰਹੀ ਹੈ ਅੱਜ ਸਾਰਾ ਸਟਾਫ ਤੁਹਾਡੇ ਨਾਲ?
ਬਹੁਤ ਖੁਸ਼ੀ ਹੋਈ। ਮੇਰੇ ਇੰਚਾਰਜ ਸਾਹਿਬ ਦੇ ਗਨਮੈਨ, ਮੇਰੇ ਸਟਾਫ ਸਾਰਾ ਨਾਲ, ਮੇਰੇ ਪੁਆਇੰਟ ਦੇ ਕਰਮਚਾਰੀ ਵੀ ਨਾਲ ਹੈ। ਇਹ ਸਭ ਅਫਸਰਾਂ ਦੀ ਦੇਣ ਹੈ, ਜਿਹੜੇ ਏਡੀਸੀਪੀ ਸਾਹਿਬ, ਜਿਹੜੇ ਸਾਡੇ ਟ੍ਰੈਫਿਕ ਨੇ, ਜਿਹੜੇ ਸ਼੍ਰੀ ਅਮਨਦੀਪ ਮੈਡਮ ਅਮਨਦੀਪ ਸਿੰਘ ਤੇ ਨਾਲ ਜਿਹੜੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੀ ਹਦਾਇਤ ਹੈ ਕਿ ਮੁਲਾਜ਼ਮਾਂ ਨੂੰ ਖੁਸ਼ ਰੱਖੋ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਦਬਾਅ ਨਾ ਰਵੇ ਡਿਊਟੀ ਪ੍ਰਤੀ ਵੀ, ਤੇ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਜੀ। Thank you.